ਹਾਂਜੀ, ਇਹ ਤੁਸੀਂ ਜਿਹੜੀ ਕਿਸਾਨ ਅੰਦੋਲਨ ਤੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਛੜਾ ਸਮਾਜ ਪਹਿਲਾਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਹਿੱਸਾ ਪਾ ਕੇ ਆਇਆ। ਅੱਜ ਅਸੀਂ ਦੁਬਾਰਾ ਸੰਯੁਕਤ ਮੋਰਚੇ ਦੀ ਹਮਾਇਤ ਵਾਸਤੇ ਪਛੜਾ ਸਮਾਜ ਜਿਹੜਾ ਉਹ ਜਾ ਰਿਹਾ, ਕਿਉਂਕਿ ਇਹ ਜੋ ਕਾਨੂੰਨ ਬਣਾਏ ਨੇ ਹਿੰਦੁਸਤਾਨ ਦੀ ਸਰਕਾਰ ਨੇ, ਇਹ ਤਿੰਨ ਕਾਨੂੰਨ ਇਕੱਲੇ ਕਿਸਾਨਾਂ ਵਾਸਤੇ ਹੀ ਮਾਰੂ ਨਹੀਂ ਹਨ, ਉਹ ਸਾਰੀ ਦੁਨੀਆ ਵਾਸਤੇ ਮਾਰੂ ਨੇ। ਕਿਸਾਨ ਜਿਹੜਾ ਸਾਰਾ ਦਾ ਅੰਨ ਦਾ ਉਪਜੀਵਕੀ ਹੈ, ਉਹ ਹਰ ਇੱਕ ਨੇ ਜਿਹੜਾ ਰੋਟੀ ਪਾਣੀ ਜਿਹੜਾ ਵਾ ਉਹ ਖਾਣਾ ਹੁੰਦਾ। ਇਸ ਕਰਕੇ ਉਹਨਾਂ ਦੇ ਇਹ ਕਾਨੂੰਨ ਜਿਹੜੇ ਲਾਗੂ ਕੀਤੇ ਨੇ ਉਹ ਕਿਸਾਨ ਮਾਰੂ ਨੇ ਔਰ ਉਹ ਇਹਦੇ ਵਿਰੁੱਧ ਜਿਹੜਾ ਜਦ ਤੱਕ ਇਹ ਉਹਨਾਂ ਨੂੰ ਕਿਸਾਨਾਂ ਨੂੰ ਅੱਜ ਤਿੰਨ ਸੌ ਦਿਨ ਹੋ ਗਿਆ ਉੱਥੇ ਬੈਠਿਆਂ ਨੂੰ, ਪਰ ਹਿੰਦੁਸਤਾਨ ਦੀ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕਦੀ ਔਰ ਉਹ ਆਪਣੀ ਜਿੱਦ ਕਰਕੇ ਇੱਕ ਅਡਾਨੀ ਅੰਬਾਨੀ ਪਰਿਵਾਰ ਨੂੰ ਜਿਹੜੀਆਂ ਪੰਜਾਬ ਤੇ ਹਿੰਦੁਸਤਾਨ ਦੀਆਂ ਜ਼ਮੀਨਾਂ ਨੇ ਉਹ ਉਹਨਾਂ ਨੂੰ ਗਿਰਵੀ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਦੇਣੀਆਂ ਚਾਹੁੰਦੇ ਨੇ, ਕਿਉਂਕਿ ਇਹ ਤਿੰਨੇ ਹੀ ਕਾਨੂੰਨ ਜਿਹੜੇ ਨੇ ਉਹ ਕਿਸਾਨ ਮਾਰੂ ਨਹੀਂ, ਇਹ ਇਹਦੇ ਨਾਲ ਦੇਸ਼ ਦੀ ਆਰਥਿਕਤਾ ਵੀ ਤਬਾਹ ਹੋ ਸਕਦੀ ਹੈ ਔਰ ਥੋੜ੍ਹੇ ਹੀ ਛੋਟੇ ਥੋੜ੍ਹੇ ਪਰਿਵਾਰਾਂ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ। ਅਸੀਂ ਉਹ ਕਾਨੂੰਨ ਰੱਦ ਕਰਾਉਣ ਲਈ, ਕਿਸਾਨਾਂ ਦੀ ਹਮਾਇਤ ਲਈ ਪਛੜਾ ਸਮਾਜ ਜਿਹੜਾ ਉਹ ਉਹਨਾਂ ਦੀ ਹਮਾਇਤ ਵਾਸਤੇ ਜਾ ਰਿਹਾ।
ਕਿਸਾਨ ਅੰਦੋਲਨ ਨੂੰ ਲੈ ਕੇ ਕਈ ਸਿਆਸੀ ਪਾਰਟੀਆਂ ਰਾਜਨੀਤੀ ਕਰਦੀ ਪਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਪਾਰਟੀਆਂ ਰਾਜਨੀਤੀ ਕਰਦੀਆਂ ਆ ਰਹੀਆਂ ਨੇ, ਉਹਦੇ ਵਿੱਚ ਬੜਾ ਸਪਸ਼ਟ ਹੈ ਕਿ ਉਹ ਤਾਂ ਬਿਲਕੁਲ ਹੀ ਨੰਗੇ ਹੋ ਚੁੱਕੇ ਨੇ, ਜਿਨ੍ਹਾਂ ਨੇ, ਕਿਉਂਕਿ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਗੀ ਕਿ ਅਕਾਲੀ ਦਲ ਦੀ ਸਰਕਾਰ ਜਿਹੜੀ ਆ ਉਹ ਬਹੁਤ ਲੰਮਾ ਸਮਾਂ ਰਹੀ ਹੈ ਔਰ ਇਹ ਕਾਨੂੰਨ ਜਿਹੜੇ ਨੇ ਇਹ ਦੋ ਹਜ਼ਾਰ ਤੇਰਾਂ ਵਿੱਚ ਹੀ ਹਮਾਇਤ ਕਰ ਦਿੱਤੀ ਸੀ ਬਾਦਲ ਪਰਿਵਾਰ ਨੇ ਔਰ ਅਡਾਨੀਆਂ ਦੇ ਨਾਲ ਉਹਨਾਂ ਦੀ ਯਾਰੀ ਸੀ ਔਰ ਉਹਨਾਂ ਨੂੰ ਵੱਡੇ ਵੱਡੇ ਗੋਦਾਮ ਜਿਹੜੇ ਨੇ ਪੰਜਾਬ ਦੇ ਵਿੱਚ ਪਾ ਦਿੱਤੇ ਸੀ। ਮੈਂ ਉਹਦੀ ਨਿੰਦਾ ਕਰਦਾ ਕਿ ਇਹ ਪਾਰਟੀ ਜਿਹੜੀ ਸੀ ਉਹ ਕਿਸਾਨ ਹਿਤੂ ਪਾਰਟੀ ਕਹਾਉਂਦੀ ਸੀ। ਅਕਾਲੀ ਦਲ ਹਮੇਸ਼ਾ ਹੀ ਕਿਸਾਨਾਂ ਦਾ ਰਖਵਾਲਾ ਰਿਹਾ ਤੇ ਉਹਨਾਂ ਵੱਲੋਂ ਇੱਕ ਪਰਿਵਾਰ ਵੱਲੋਂ ਉਹ ਕਿਸਾਨਾਂ ਦੀ ਪਿੱਠ ਵਿੱਚ ਜਿਹੜਾ ਛੁਰਾ ਮਾਰਿਆ ਗਿਆ, ਮੈਂ ਉਹਦੀ ਸਖਤ ਨਿੰਦਾ ਕਰਦਾ। ਜਿਵੇਂ ਦਾ ਮਸਲਾ ਹੈ ਉਹ ਕੋਈ ਅੱਜ ਨਹੀਂ ਸ਼ੁਰੂ ਹੋਇਆ, ਹਮੇਸ਼ਾ ਹੀ ਗੁਰੂ ਕਾਲ ਦੇ ਉੱਤੋਂ ਹੀ ਇਹ ਜਿਹੜਾ ਸਰਕਾਰਾਂ ਦੀ ਟੱਕਰ ਰਹੀ ਹੈ ਔਰ ਗੁਰੂ ਕਾਲ ਤੋਂ ਹੀ ਇਹ ਗੁਰੂ ਗ੍ਰੰਥ ਸਾਹਿਬ ਔਰ ਬਾਣੀ ਦੇ ਬਾਣੀ ਦਾ ਵਿਰੋਧ ਕਰਨ ਵਾਸਤੇ ਔਰ ਸਿੱਖ ਧਰਮ ਦਾ ਵਿਰੋਧ ਕਰਨ ਵਾਸਤੇ ਇਹ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਨੇ ਵੀ ਇਸ ਦਾ ਵਿਰੋਧ ਕੀਤਾ ਔਰ ਜਿਹੜੀਆਂ ਅੱਜ ਦੀਆਂ ਸਰਕਾਰਾਂ ਨੇ ਜਿਹਨੂੰ ਅਸੀਂ ਆਜ਼ਾਦੀ ਸਮਝਦੇ ਹਾਂ ਕਿ ਅਸੀਂ ਸਾਨੂੰ ਆਜ਼ਾਦੀ ਮਿਲੀ ਆ ਆਜ਼ਾਦੀ ਤੋਂ ਬਾਅਦ ਵੀ ਜਿਹੜੀਆਂ ਸਰਕਾਰਾਂ ਹਿੰਦੁਸਤਾਨ ਵਿੱਚ ਬਣੀਆਂ ਨੇ ਉਹਨਾਂ ਨੇ ਵੀ ਸਿੱਖਾਂ ਦਾ ਵਿਰੋਧ ਕੀਤਾ ਹੈ ਤੇ ਬੇਅਦਬੀਆਂ ਦਾ ਕਾਰਨ ਜਿਹੜਾ ਹੈ ਕਿ ਅਸੀਂ ਸਿੱਖ ਜਿਹੜੇ ਨੇ ਉਹ ਸੁਚੇਤ ਨਹੀਂ ਆ ਜਿਹੜੇ ਸਾਡੇ ਧਾਰਮਿਕ ਆਗੂ ਨੇ ਉਹ ਅਵੇਸਲੇ ਹੋ ਚੁੱਕੇ ਨੇ ਔਰ ਆਰਾਮ ਪ੍ਰਸਤੀ ਫਰਮਾ ਰਹੇ ਨੇ ਜਦ ਤੱਕ ਅਸੀਂ ਇਹ ਤਾਂ ਕਹਿੰਦੇ ਹਾਂ ਵੀ ਪਿੰਡਾਂ ਦੇ ਵਿੱਚ ਲੋਕ ਸੁਚੇਤ ਰਹਿਣ ਪਰ ਜਦੋਂ ਧਾਰਮਿਕ ਵੱਡੇ ਸਥਾਨਾਂ ਤੇ ਤਖਤ ਸਾਹਿਬ ਵਰਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਉੱਤੇ ਵੀ ਬਹੁਤ ਵੱਡੀ ਘਟਨਾ ਪਿੱਛੇ ਜਿਹੇ ਵਾਪਰੀ ਆ ਔਰ ਉਹਦਾ ਜਿਹੜਾ ਉਹਦਾ ਜਿਹੜਾ ਅਵਜ਼ਾਨਾ ਹੈ ਉਹ ਅਸੀਂ ਕਿਸੇ ਤੇ ਸੁੱਟ ਰਹੇ ਹਾਂ ਵੀ ਇਹ ਫਲਾਣੇ ਦਾ ਕਸੂਰ ਆ ਪਰ ਨਹੀਂ ਅਸੀਂ ਉੱਥੇ ਸੁਚੇਤ ਨਹੀਂ ਨਾ ਤਾਂ ਤਖਤ ਸਾਹਿਬ ਦਾ ਜਥੇਦਾਰ ਹੀ ਉੱਥੇ ਹਾਜ਼ਰ ਹੈ ਤੇ ਨਾ ਹੀ ਮੌਕੇ ਤੇ ਹੈੱਡ ਗ੍ਰੰਥੀ ਕੇਸਗੜ੍ਹ ਸਾਹਿਬ ਮੌਕੇ ਤੇ ਹਾਜ਼ਰ ਹੈ ਮੁਲਾਜ਼ਮ ਵੀ ਜਿਹੜੇ ਨੇ ਮੈਨੇਜਰ ਆ ਜਾਂ ਮੀਤ ਮੈਨੇਜਰ ਆ ਉਹ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਨੇ ਉੱਥੇ ਸੇਵਾਦਾਰਾਂ ਦਾ ਪ੍ਰਬੰਧ ਜਿਹੜਾ ਬਹੁਤ ਘੱਟ ਸੀ ਮੈਂ ਇਸ ਗੱਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਾਂਗਾ ਕਿ ਉਹ ਰਾਜਨੀਤੀ ਵੱਲ ਧਿਆਨ ਘੱਟ ਦੇਣ ਔਰ ਗੁਰਦੁਆਰਾ ਪ੍ਰਬੰਧ ਸੁਧਾਰ ਵੱਲ ਔਰ ਜਿੰਨੇ ਮੁਲਾਜ਼ਮ ਨੇ ਜਿੰਨੇ ਅਧਿਕਾਰੀ ਨੇ ਉਹ ਪ੍ਰਬੰਧ ਦੀ ਰੱਖਿਆ ਵਾਸਤੇ ਧਾਰਮਿਕ ਸਥਾਨਾਂ ਦੀ ਰੱਖਿਆ ਵਾਸਤੇ ਆਪਣਾ ਯੋਗਦਾਨ ਪਾਉਣ ਕਿਉਂਕਿ ਅਸੀਂ ਗੁਰੂ ਘਰ ਵਿੱਚੋਂ ਤਨਖਾਹ ਲੈ ਕੇ ਆਪਣਾ ਪਰਿਵਾਰ ਪਾਲਦੇ ਹਾਂ ਤੇ ਸਾਡਾ ਫਰਜ਼ ਬਣਦਾ ਹੈ ਕਿ ਪੁਰਾਤਨ ਸਿੰਘਾਂ ਦੀ ਤਰ੍ਹਾਂ ਅਸੀਂ ਵੀ ਆਪਣਾ ਯੋਗਦਾਨ ਜਿਹੜਾ ਉਹ ਗੁਰਦੁ ਗੁਰਧਾਮਾਂ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਵੀ ਦੇਣਾ ਪਵੇ ਤੇ ਉਹਦੇ ਤੋਂ ਗੁਰੇਜ਼ ਨਾ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੀਆ ਨਾ ਕਰ ਸਕੇ ਅਗਰ ਜੇਕਰ ਅਸੀਂ ਅਵੇਸਲੇ ਰਹੇ ਤਾਂ ਇਹ ਲੋਕ ਸ਼ਰਾਰਤੀ ਜਾਂ ਏਜੰਸੀਆਂ ਦੇ ਲੋਕ ਜਿਹੜੇ ਸਿੱਖਾਂ ਨੂੰ ਤੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ ਉਹ ਹਮੇਸ਼ਾ ਹੀ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਉਹ ਕਿਸੇ ਧਾਰਮਿਕ ਮੁੱਦਿਆਂ ਦੇ ਉੱਤੇ ਉਹ ਭੜਕਾਉਣਾ ਚਾਹੁੰਦੇ ਨੇ ਸਾਨੂੰ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ ਤੇ ਖਾਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਇਹਦੇ ਵੱਲ ਉਚੇਚਾ ਧਿਆਨ ਦੇਣਾ ਚਾਹੀਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਬੰਧ ਸੁਧਾਰ ਵੱਲ ਧਿਆਨ ਦੇਣਾ ਚਾਹੀਦਾ।